ਹੁੰਦੀ ਆ ਨਾ ਲੜਾਈ, ਇਹ ਵੀ ਪਿਆਰ ਮੁਹੱਬਤ ਵਾਲੀ ਹੁੰਦੀ ਆ ਆਫਟਰ ਆਲ।
ਲੈ ਪ੍ਰਾਹੁਣਿਆ, ਗੱਲ ਸੁਣ ਫਿਰ।
ਹਾਂ,
ਦੇਖ ਤੂੰ ਕਿੰਨਾ ਵਧੀਆ ਪ੍ਰਬੰਧ ਕੀਤਾ ਇਹਨਾਂ ਨੇ, ਮਹਾ ਜਮਾ ਫੱਟੇ ਚੱਕੇ ਪਏ ਨੇ।
ਬਹੁਤ ਵਧੀਆ। ਮੈਂ ਤੈਨੂੰ ਇੱਕ ਗੱਲ ਦੱਸਾਂ ਪਾਪਾ, ਸਿਰਾ ਲੱਗਿਆ, ਨਜ਼ਾਰਾ ਲਿਆਤਾ।
ਹਾਂ, ਬਿਲਕੁਲ ਬਿਲਕੁਲ, ਉਹੀ ਉਹੀ ਗੱਲ ਕਰਦਾ ਮੈਂ।
ਮੈਂ ਕਹਿੰਦਾ ਪਾਪਾ ਬਠਿੰਡੇ ਨੂੰ ਚਾਰ ਨਹੀਂ ਸੌ ਚੰਨ ਲਾਤਾ ਇਹਨਾਂ ਨੇ, ਹਨਾ?
ਬਿਲਕੁਲ ਬਿਲਕੁਲ, ਹਾਂ
ਸੋ ਰੇਸ਼ਮ ਸਿੰਘ ਮਾਨ ਤਾਰੀਫ ਬਣਦੀ ਆ ਪਾਪਾ।
ਆ ਬਿਲਕੁਲ ਬਿਲਕੁਲ ਜੀ, ਬਣਦੀ ਹੈ ਜੀ, ਕਰਨੀ ਚਾਹੀਦੀ ਹੈ।
ਹਾਂ, ਰੇਸ਼ਮ ਸਿੰਘ ਮਾਨ, ਹਰਦੀਪ ਸਿੰਘ, ਸੁਖਪਾਲ ਸਿੰਘ, ਸੁਖਵਿੰਦਰ ਸਿੱਧੂ ਵੀਡੀਓ ਬਰਨਾਲੇ ਤੋਂ, ਸਾਡੇ ਵਾਲਾ ਬੈਠਾ ਇੱਕ ਭਿੰਦਾ, ਹਾਂ ਸਿਮਰਜੀਤ, ਤੇ ਮੇਰੇ ਪਾਪੇ ਦਾ ਨਾਂ ਜਗਸੀਰ, ਪਾਪੇ ਦਾ ਨਾਂ ਵੀ ਆ।
ਹਾਂ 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 ਹਾਂ, ਹੱਥ ਤੇ ਰੱਖਾ। ਹਾਂ ਹਾਂ, ਠੀਕ ਹੈ ਠੀਕ ਹੈ। ਉਹੀ ਗੱਲ ਹੋ ਗਈ ਪ੍ਰਾਹੁਣਿਆ ਵੀ ਜਦੋਂ ਇੰਨਾ ਪ੍ਰਬੰਧ ਕੀਤਾ, ਅੱਜ ਨਾ ਤੂੰ ਮੈਨੂੰ ਕੋਈ ਇਹੋ ਜਿਹੀ ਗੱਲ ਸੁਣਾ, ਇਹੋ ਜਿਹੀ ਗੱਲ ਸੁਣਾ ਵੀ ਤੇਰੀ ਗੱਲ ਸੁਣ ਕੇ ਮੇਰੇ ਆ ਧਰਤੀ ਦੇ ਪੈਰ ਨਾ ਲੱਗਣ।
ਹਾਂ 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 ਹਾਂ, ਤੇਰੇ ਧਰਤੀ ਦੇ ਪੈਰ ਨਾ ਲੱਗਣ, ਫਾਹਾ ਲੈ ਲਾ, ਲਟਕ ਜਾ ਕਾਸੇ ਨਾ ਇੱਥੇ ਰੱਸਾ ਲੈ ਕੇ, ਫੇਰ ਹੀ ਨਹੀਂ ਤੇਰੇ ਧਰਤੀ ਦੇ ਪੈਰ ਲੱਗਣੇ।
ਆਹ ਗੱਲ ਥੋੜੂ ਕਹੀ ਆ ਤੈਨੂੰ ਮੈਂ ਤਾਂ ਮੈਂ ਤਾਂ ਐ ਕਹਦੀ ਵੀ ਹਾਂ ਵਧਾਈਆਂ ਦਿਓ ਇਹਨਾਂ ਨੂੰ ਸਮਾਂ ਦੀ।
ਹਾਂ, ਉਹ ਵਧਾਈਆਂ ਦਾ ਦੇ ਦਿੱਤੀਆਂ ਪਾਪਾ, ਵਧਾਈਆਂ ਦਾ ਤਾਂ ਸਿਰੇ ਲੱਗੇ ਪਏ ਆ, ਤੂੰ ਕਿਹੜੀਆਂ ਗੱਲਾਂ ਕਰਦਾ?
ਹਾਂ, ਤੇ ਨਾਲੇ ਪ੍ਰਾਹੁਣਿਆ ਤੂੰ ਜ਼ਿਆਦੇ ਆਪਦੇ ਆਪ ਨੂੰ ਪੜ੍ਹਿਆ ਲਿਖਿਆ ਕਹਾਉਣਾ, ਆ ਮੇਰੀਆਂ ਦੋ ਚਾਰ ਕ ਗੱਲਾਂ ਦਾ ਜਵਾਬ ਦੇ ਕੇ ਹੈ, ਦਵੇਂਗਾ ਜਵਾਬ?
ਹਾਂ ਹਾਂ, ਦੇਊਂਗਾ।
ਹਾਂ
ਪਹਿਲਾਂ ਮੇਰੇ ਦੋ ਨਾਂ ਰਹਿ ਗਏ ਸੀ ਸਾਡੇ ਸੱਜਣਾ ਦੇ ਬੋਲਾਂ ਵਾਲੇ, ਕੁਲਵਿੰਦਰ ਸਰਪੰਚ, ਬਲਜਿੰਦਰ, ਸੰਦੀਪ ਸਿੰਘ, ਜਗਜੀਤ ਸਿੰਘ, ਤੇ ਇਹਨਾਂ ਦੀ ਸਾਰੀ ਟੀਮ ਲਈ ਤਾੜੀ ਮਾਰ ਦਿਓ ਬਾਈ ਇੱਕ ਵਾਰੀ ਖੁੱਲ ਕੇ।
ਲੈ ਲੈ, ਜ਼ਰੂਰੀ ਹੈ। ਅੱਛਾ,
ਇਹ ਸਾਰਾ ਤੁਹਾਡੇ ਮਨੋਰੰਜਨ ਲਈ ਕਰਿਆ ਇਹਨਾਂ ਨੇ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ। ਐਡੇ ਐਡਾ ਜਦੋਂ ਆਪਾਂ ਸੋਚਦੇ ਆ, ਸੌ ਬੰਦੇ ਦੇ ਦਿਮਾਗ ਦੇ ਵਿੱਚ ਖਿਆਲ ਆਉਂਦੇ ਆ ਯਾਰ ਇੰਨਾ ਪੈਸਾ ਲਾਉਣਾ। ਪਰ ਇੱਕ ਗੱਲ ਆ, ਮੈਂ ਪਹਿਲਾਂ ਐਡਵਾਂਸ 'ਚ ਦੇ ਦਿੰਦਾ ਵਧਾਈ ਵੀ ਚੰਡੀਗੜ੍ਹ ਵਾਲੇ ਲੋਕ ਇੱਥੇ ਆਇਆ ਕਰਨਗੇ, ਚੰਡੀਗੜ੍ਹ ਤੋਂ ਚੱਲ ਕੇ ਇੱਥੇ ਆਇਆ ਕਰਨਗੇ ਕਿ ਬਠਿੰਡੇ ਦੇ ਵਿੱਚ ਕੋਈ ਹੈਗੀ ਗੱਲਬਾਤ। ਹਾਂ ਬਾਬਾ ਦੱਸ ਸਵਾਲ ਜੇ ਤੂੰ ਕੀ ਪੁੱਛੀ ਜਾਂਦਾ
ਹਾਂ ਸੋਹਣਾ ਬੜਾ।
ਹਾਂ
ਸੀ?
ਹਾਂ ਹਾਂ, ਤੂੰ ਕਹਿੰਦਾ ਮੇਰਾ ਦਿਮਾਗ ਵਾਲਾ ਨਾ, ਤੇ ਹੁਣ ਭਾਪੇ ਦੇ ਸਵਾਲਾਂ ਦਾ ਜਵਾਬ ਦੇ।
ਹਾਂ, ਸਹੀ ਗੱਲ ਹੈ।
ਹਾਂ
ਹਾਂ
ਆ ਅਸੀਂ ਉਹੀ ਪੜ੍ਹੇ ਲਿਖੇ ਉਹੀ ਨਹੀਂ ਹੁੰਦੇ ਹੈਗੇ।
ਹਾਂ ਹਾਂ ਦੱਸ।
ਹਾਂ
ਨਾਲੇ ਪ੍ਰਾਹੁਣੇ ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ ਵੀ ਜਿਹੜੀ ਆਹ ਰੇਲ ਗੱਡੀ ਹੈ,
ਹਾਂ,
ਹਾਂ
ਜਦੋਂ ਇਹ ਲਾਈਨ ਤੇ ਜਾਂਦੀ ਹੈ ਉਦੋਂ ਫਾਟਕ ਕਿਉਂ ਲਾਉਂਦੇ ਨੇ ਪ੍ਰਾਹੁਣਿਆ?
ਫਾਟਕ ਤਾਂ ਲਾਉਂਦੇ ਆ ਵੀ ਤੇਰੀ ਕੁਛ ਲੱਗਦੀ ਸ਼ਹਿਰ ਚ ਨਾ ਵੜ ਜੇ, ਤਾਂ ਫਾਟਕ ਲਾਉਂਦੇ ਆ। ਤਾਂ ਬੱਚੇ ਬੱਚੇ ਨੂੰ ਪਤਾ ਪਾਪੇ
ਨਾਲੇ ਮੈਨੂੰ ਐਂ ਦੱਸ ਪ੍ਰਾਹੁਣਿਆ, ਆਹ ਜਿਹੜੇ ਡਾਕਟਰ ਨੇ ਹੈ ਉਹ ਗਲ 'ਚ ਉਹ ਪਾਈ ਹੁੰਦੀ ਉਹਨਾਂ ਨੇ ਐਂ ਟੂਟੀ ਜਿਹੀ ਲਾ ਕੇ ਕੀ ਦੇਖਦੇ ਹੁੰਦੇ ਨੇ?
ਹੈ। ਹਾਂ, ਉਹ ਐਂ ਦੇਖਦੇ ਆ ਜੱਜ ਨਾ ਵੀ ਜਿਹੜਾ ਮਰੀਜ਼ ਆ ਬੇਹੋਸ਼ ਹੈ, ਕਿਤੇ ਇਹ ਨਾ ਹੋਵੇ ਜਾਗਦਾ ਹੋਵੇ, ਸਾਨੂੰ ਮਰੀਜ਼ ਆਪਰੇਸ਼ਨ ਕਰਦਿਆਂ ਨੂੰ ਦੇਖ ਕੇ ਨਾ ਸਿੱਖ ਜੇ।
ਹਾਂ ਪਾਪਾ ਸਹੀ ਆ।
ਹੈਂ,
ਸਹੀ ਹੈ ਸਹੀ ਹੈ। ਮੈਨੂੰ ਤੂੰ ਫਿਰ ਐਂ ਦੱਸ ਪ੍ਰਾਹੁਣਿਆ, ਜਿੱਥੇ ਸਭ ਤੋਂ ਵੱਧ ਵਰਖਾ ਹੁੰਦੀ ਹੈ,
ਜਿੱਥੇ ਸਭ ਤੋਂ ਵੱਧ ਵਰਖਾ ਹੁੰਦੀ ਆ, ਮੀਂਹ ਪੈਂਦਾ।
ਹਾਂ ਜਿੱਥੇ ਮੀਂਹ ਪੈਂਦਾ, ਉੱਥੇ ਦੱਸ ਪ੍ਰਾਹੁਣਿਆ ਕੀ ਹੁੰਦਾ ਹੈ?
ਹਾਂ, ਜਿੱਥੇ ਸਭ ਤੋਂ ਵੱਧ ਵਰਖਾ ਪੈਂਦੀ ਆ ਉੱਥੇ ਚਿੱਕੜ ਹੁੰਦਾ, ਗਾਰਾ ਹੁੰਦਾ, ਹੋਰ ਕੀ ਹੁੰਦਾ?
ਹਾਂ ਸਹੀ ਤਾਂ ਹੈਗਾ ਪਾਪਾ।
ਤੂੰ ਤਾਂ ਕੁੜੀਏ ਕਹੇਗੀ ਸਹੀ ਹੈ, ਉਹੀ ਗੱਲਾਂ ਤੇਰੀਆਂ ਪ੍ਰਾਹੁਣਿਆ।
ਹਾਂ।
ਨਾਲੇ ਕੁੜੀਏ ਨੂੰ ਦੱਸ ਵੀ ਤੇਰਾ ਪਾਪਾ ਉਹੀ ਨਹੀਂ ਹੈਗਾ, ਕਿੱਡਾ ਵੱਡਾ ਇੱਕ ਕਲਾਕਾਰ ਵੀ ਹੈ।
ਹਾਂ, ਪਾਪੇ ਦੀਆਂ ਟਰਾਲੀ ਭਰ ਕੇ ਰੀਲਾਂ ਆਈਆਂ ਹੋਈਆਂ ਨੇ, ਕੈਸਟਾਂ।
ਅੱਛਾ
ਹਾਂ,
ਹਾਏ ਪਾਪਾ,
ਲੈ ਹੋਰ
ਹੋਰ ਵੀ। ਹਾਂ
ਤੂੰ ਸਿੰਗਰ ਹੈ,
ਲੈ ਕਲਾਕਾਰ ਆ ਪੂਰੇ ਟੌਪ ਦਾ ਮੈਂ।
ਪਾਪਾ ਗਾ ਕੇ ਸਿਖਾਈ ਇਹਨੂੰ।
ਗਾ ਕੇ ਸੁਣਾ ਪਾਪਾ, ਸੁਣਾ ਪਾਪਾ, ਸੁਣਾ। ਆਡੀਅੰਸ ਵੀ ਬੈਠੀ ਆ, ਭਿੰਦੇ ਹੋਣੀ ਬੈਠੇ ਆ, ਨਾਨਕ ਕਾਰ ਬਾਜ਼ਾਰ ਵਾਲੇ, ਠੀਕ ਹੈ ਨਾ?
ਲੈ ਪ੍ਰਾਹੁਣਿਆ, ਮੈਂ ਤੈਨੂੰ ਸੈਡ ਸੌਂਗ ਗਾਣਾ ਸੁਣਾਉਣਾ, ਲੈ ਸੁਣੀ ਫਿਰ ਧਿਆਨ ਨਾਲ।
ਹਾਂ ਸੁਣਾ ਸੁਣਾ।
ਰੋਟੀ ਨਾਲ ਹੀ ਖਾ ਕੇ ਕਿਲੋ ਪੱਕਾ ਸਾਗ ਨੀ, ਬਾਰਾਂ ਵਜੇ ਆ ਗਈ ਮਿੱਤਰਾਂ ਨੂੰ ਤੇਰੀ ਯਾਦ ਨੀ। ਤੈਨੂੰ ਯਾਦ ਕਰ ਦਿਲ ਰੋਣ ਬਹਿ ਗਿਆ, ਔਰ ਜਾਈ ਜਿੱਡਾ ਖੱਤ ਉੱਤੇ ਲੈ ਕੇ ਪੈ ਗਿਆ। ਉੱਤੇ ਖੱਤ ਲੈ ਕੇ ਫੇਰ ਨੀਂਦ ਆ ਗਈ, ਮਰ ਜਾਣੇ ਬੋਦੇ ਨੇ ਨੀ ਬੀੜੀ ਲਾ ਲਈ। ਥੋੜੇ ਚਿਰ ਬਾਅਦ ਪੈ ਗਿਆ ਪੁੱਠਾ ਪੰਗਾ ਨੀ, ਮੱਚ ਗਿਆ ਗਦੈਲਾ ਕੱਲਾ ਰਹਿ ਗਿਆ ਮੰਜਾ ਨੀ। ਸਾਡੇ ਘਰੇ ਇਕੱਠੇ ਹੋ ਗਿਆ ਪੂਰਾ ਵੱਲਿਆ, ਜਾਉਣਾ ਮੌੜੀ ਛਾਤਰੀ ਚੜਾਉਣ ਚੱਲਿਆ, ਜਾਉਣਾ ਮੌੜੀ ਛਾਤਰੀ ਚੜਾਉਣ ਚੱਲਿਆ।
ਇਹਦਾ ਕੋਈ ਕਾਨੂੰਨ ਚਾਹੀਦਾ ਭੂਟੋ, ਕਾਨੂੰਨ ਚਾਹੀਦਾ ਵੀ ਜਿਹੜੇ ਇਹੋ ਜਿਹੇ ਕਲਾਕਾਰ ਨਾ ਫਾਂਸੀ ਲਾ ਦੇ।
ਹਾਂ,
ਕਿਸੇ ਦੀ ਲੱਤ ਫੜੀ ਬੈਠਾ, ਕਿਸੇ ਦੀ ਬਾਂਹ ਫੜੀ ਬੈਠਾ, ਕਿਉਂਕਿ ਇਹਦੀ ਕੋਈ ਗੱਲ ਬਣੀ, ਇਹਦੀ ਕੋਈ ਬਣੀ ਗੱਲ?
ਇਹ ਤਾਂ ਮੈਂ ਵੀ ਬਣਦੀ ਗੱਲ ਤਾਂ ਪਾਪਾ ਬਣੀ ਨਹੀਂ ਹੈਗੀ ਇਹ।
ਹਾਂ
ਹਾਂ
ਗੱਲ ਕਿਉਂ ਨਹੀਂ ਪ੍ਰਾਹੁਣਿਆ, ਆਪੇ ਕਹਿੰਦਾ ਸੈਡ ਸੌਂਗ ਸੁਣਾ, ਜਿੱਧਰ ਦੀ ਗਾਣੇ ਨੂੰ ਸਾਈਡ ਮਿਲੀ ਉਧਰ ਦੀ ਲੰਘ ਗਿਆ ਯਾਰ।
ਹਾਂ ਹਾਂ, ਲੰਘ ਗਿਆ, ਸਾਈਡ ਮਿਲ ਗਈ। ਨਾਲੇ ਇੱਕ ਗੱਲ ਆ ਪਾਪਾ, ਮੈਂ ਤੁਹਾਨੂੰ ਦੱਸਦਾ, ਮੈਂ ਪੰਜਾਬੀਆਂ ਦਾ ਨਾਂ ਉੱਚਾ ਕਰਕੇ ਆਇਆ ਕੈਨੇਡਾ 'ਚ।
ਉਹ ਤਾਂ ਪਤਾ ਹੈ ਪ੍ਰਾਹੁਣਿਆ।
ਪਾਪਾ ਕੀ ਹੋਇਆ ਨਾ, ਮੈਨੂੰ ਉੱਥੇ ਫੈਕਟਰੀ ਦੇ ਵਿੱਚ ਮੈਂ ਕਿਹਾ ਯਾਰ ਛੇ ਸੱਤ ਦਿਨ ਇੱਕ ਦਿਨ ਪ੍ਰੋਗਰਾਮ ਹੁੰਦਾ, ਮੈਨੂੰ ਕੰਮ ਤੇ ਲਵਾ ਦਿਓ,
ਹਾਂ,
ਹਾਂ,
ਇਹ ਗੱਲ ਤੇਰੀ ਸਹੀ ਆ ਪ੍ਰਾਹੁਣਿਆ, ਉੱਥੇ ਕੰਮ ਕਰਨਾ ਪੈਂਦਾ।
ਕਰਨਾ ਪੈਂਦਾ। ਪਾਪਾ ਉੱਥੇ ਨਾ ਬਿਸਕੁਟਾਂ ਵਾਲੀ ਫੈਕਟਰੀ 'ਚ ਲੱਗ ਗਿਆ ਮੈਂ। ਆਏ ਪਟੇ ਦੇ ਬਿਸਕੁਟ ਤੁਰੇ ਆਉਣ, ਹੌਲੀ ਹੌਲੀ ਬਿਸਕੁਟ ਚੱਕਿਆ, ਪਿੱਛੇ ਰੱਖਿਆ, ਫੇਰ ਬਿਸਕੁਟ ਚੱਕਿਆ, ਪਿੱਛੇ
ਆਏ ਹਾਏ,
ਸੌਖਾ ਕੰਮ ਮਿਲ ਗਿਆ ਹਨਾ।
ਸੌਖਾ। ਇੱਧਰ ਪੁੱਛਿਆ ਭਾਬੀ ਤੇਰਾ ਕਿਹੜਾ ਪਿੰਡ ਆ? ਮੈਂ ਪੁੱਛ ਨੱਥੋਵਾਲ ਚੋਂ ਐ। ਇੱਧਰ ਪੁੱਛਿਆ ਤਾ ਤਾਈ ਤੇਰਾ ਕਿਹੜਾ ਪਿੰਡ ਆ? ਮੈਂ ਪੁੱਛ ਪੁੱਛੋ ਤੂੰ ਐ।
ਹਾਂ, ਰਿਸ਼ਤੇਦਾਰ ਨੇ ਕੱਢੀ ਗਿਆ ਉੱਥੇ।
ਚਾਰ ਦਿਨ ਨਜ਼ਾਰੇ ਆ ਗਏ। ਉਹ ਮੈਂ ਕਿਹਾ ਲੋਕ ਵਾਕਿਆ ਹੀ ਕਹਿੰਦੇ ਆ ਕੈਨੇਡਾ 'ਚ ਡਾਲਰ ਦਰਖਤਾਂ ਨੂੰ ਲੱਗਦੇ ਆ।
ਹਾਂ
ਨੁਕਤਾ ਕੰਮ ਹੈ। ਜਦੋਂ ਚੌਥੇ ਦਿਨ ਗਿਆ ਭੂਟੋ, ਪਟਾ ਪੂਰਾ ਤੇਜ਼ ਹੋਇਆ ਵਾ।
ਵੇ ਫੇਰ
ਮੈਂ ਪਟਾ ਬਿਸਕੁਟ ਚੱਕਾਂ, ਪਿੱਛੇ ਰੱਖਾਂ, ਬਿਸਕੁਟ ਚੱਕਾਂ। ਮੈਂ ਕਿਹਾ ਤਾਈ ਭੱਜ ਕੇ ਕਹੀਂ ਮਸ਼ੀਨ ਖਰਾਬ ਹੋ ਗਈ। ਤਾਈ ਕਹਿੰਦੀ ਪੁੱਤ ਮਸ਼ੀਨ ਲੋਟ ਅੱਜ ਹੋਈ ਆ, ਪਹਿਲਾਂ ਖਰਾਬ ਸੀ। ਹਾਰਡ ਵਰਕ ਬਹੁਤ ਕਰਨਾ ਪੈਂਦਾ।
ਤੇਰੇ ਨਾਲ ਉਹ ਤਾਂ ਪਤਾ ਹੀ ਆ ਵੀ ਕੈਨੇਡਾ 'ਚ ਹਾਰਡ ਵਰਕ ਆਗਾ।
ਇੱਥੇ ਹੀ ਲੱਗਦਾ, ਇੱਥੇ ਲੱਗਦਾ ਵੀ ਕੈਨੇਡਾ 'ਚ ਕਹਿੰਦੀ ਦਰਖਤਾਂ ਨੂੰ ਲੱਗਦੇ ਆ, ਡਾਲਰ ਤੋੜ ਕੇ ਭੇਜ ਦੇਣੇ ਆ।
ਹਾਂ
ਉੱਥੋਂ ਪੁੱਛ ਕੇ ਦੇਖ ਜਿਹੜੇ ਮੁੰਡੇ ਸਾਡੇ ਸਟੂਡੈਂਟ ਆ, ਹਾਰਡ ਵਰਕ ਕਰਦੇ ਆ, ਨਾਲੇ ਪੜ੍ਹਦੇ ਆ, ਨਾਲੇ ਆਪਦੀਆਂ ਫੀਸਾਂ ਪੂਰੀਆਂ ਕਰਦੇ ਆ, ਨਾਲੇ ਚਾਰ ਘਰੇ ਪੈਸੇ ਭੇਜਦੇ ਆ। ਸਟੂਡੈਂਟਾਂ ਲਈ ਵੀ ਤਾੜੀ ਮਾਰ ਦਿਓ ਇੱਕ ਵਾਰੀ ਖੁੱਲ ਕੇ।
ਹੈ ਬੱਲੇ ਬੱਲੇ ਕਰਾਈ ਪਈ ਹੈ।
ਸਹੀ ਗੱਲ ਹੈ ਪ੍ਰਾਹੁਣਿਆ, ਬਾਹਰ ਜਾਣਾ ਕੋਈ ਸੌਖੀ ਗੱਲ ਥੋੜੂ ਆ, ਕੰਮ ਕਰਨਾ ਪੈਂਦਾ।
ਬਹੁਤ ਔਖਾ ਕੰਮ ਕਰਨਾ ਪੈਂਦਾ।
ਮੇ- ਨਾਲੇ ਪਾਪਾ ਤੁਹਾਡਾ ਪ੍ਰਾਹੁਣਾ ਟੌਪ ਦਾ ਡਰਾਈਵਰ ਆ।
ਹਾਂ
ਹੋਰ
ਹੋਰ ਕੀ ਨਾ।
ਲੈ ਟੌਪ ਤੋਂ ਜ਼ਿਆਦਾ ਆਇਆ। ਜਦੋਂ ਮੈਂ ਪਾਪਾ ਉੱਥੋਂ ਆਉਣ ਲੱਗਿਆ, ਮੇਰੇ ਨਾਲ ਇੱਕ ਮੇਮ ਬਹਿ ਗਈ।
ਹਾਂ, ਅੱਛਾ,
ਮੈਨੂੰ ਕਹਿੰਦੀ, "You are Punjabi?" ਮੈਂ ਕਿਹਾ, "ਯੈਸ।" ਕਹਿੰਦੀ, ਤੁਹਾਡਾ ਨਾਂ ਕੀ ਆ? ਮੈਂ ਕਿਹਾ, ਭਾਨਾ ਭਗੌੜਾ। ਕਹਿੰਦੀ, "ਓ ਯੈਸ, ਭਾਨਾ ਪਕੌੜਾ।" ਮੈਂ ਕਿਹਾ, ਕੰਨ ਤੇ ਲਫੇੜਾ ਮਾਰੂ, ਪਾਨਾ ਪਕੌੜਾ।
ਹਾਂ
ਉਹ ਭਾਨਾ ਭਗੌੜਾ, ਅੱਧਾ ਦਾ ਮੈਨੂੰ ਪਕੌੜਾ ਹੀ ਕਹੀ ਜਾਂਦੇ ਆ ਮੋਟਾ ਜਿਹਾ ਦੇਖ ਕੇ।
ਹਾਂ ਨਾ ਹਾਂ ਵੀ ਨਾ ਤਾਂ ਸਿੱਧਾ ਲੈ ਲਾ।
ਹੈਂ, ਮੈਨੂੰ ਕਹਿੰਦੀ ਵੀ ਤੁਹਾਡੇ ਪੰਜਾਬੀਆਂ ਦੇ ਦਿਮਾਗ ਬਹੁਤ ਤੇਜ਼ ਹੁੰਦੇ ਆ।
ਹਾਂ, ਸਹੀ ਗੱਲ ਆ।
ਮੈਂ ਕਿਹਾ ਵੀ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਕਹਿੰਦੀ, ਹੁਣ ਜਹਾਜ਼ ਦੱਸ ਕਿੱਥੋਂ ਦੀ ਜਾ ਰਿਹਾ?
ਅੱਛਾ।
ਮੈਂ ਭੂਟੋ ਦਿਮਾਗ ਲੜਾਇਆ, ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ, ਇਸ ਵਕਤ ਜਹਾਜ਼ ਜਾ ਰਿਹਾ ਵਿੰਨੀਪੈਗ ਥਾਣੀ।
ਅੱਛਾ, ਤੂੰ ਦੱਸਤਾ।
ਦੱਸ ਤੇ ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ, ਯੈਸ, ਵਿੰਨੀਪੈਗ ਥਾਣੀ ਜਾ ਰਿਹਾ।
ਹਾਂ।
ਮੈਨੂੰ ਕਹਿੰਦੀ, ਪਾਨਾ ਜੀ, ਤੁਹਾਨੂੰ ਕਿਵੇਂ ਪਤਾ? ਉਹ ਮੈਂ ਕਿਹਾ, ਵਿੰਨੀਪੈਗ ਸਨੋ ਵੱਧ ਪੈਂਦੀ ਆ, ਜਦੋਂ ਮੈਂ ਹੱਥ ਬਾਹਰ ਕੱਢਿਆ ਮੇਰੇ ਬਰਫ਼ ਜੰਮ ਗਈ।
ਹਾਂ। ਫੇਰ?
ਡੇਢ ਕੁ ਘੰਟੇ ਬਾਅਦ ਫੇਰ ਕਰੀ ਜਾਵੇ, ਮਿਸਟਰ ਪਾਨਾ, ਮਿਸਟਰ ਪਾਨਾ। ਕਹਿੰਦੀ, ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ? ਮੈਂ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ, ਅਮਰੀਕਾ ਨਿਊਯਾਰਕ ਥਾਣੀ ਜਾ ਰਿਹਾ।
ਫੇਰ ਫੇਰ ਦੱਸਤਾ।
ਫੇਰ ਦੱਸਤਾ ਭੂਟੋ।
ਐ ਤਾਂ ਦਿਮਾਗੀ ਹੈ ਪ੍ਰਾਹੁਣਾ ਖੈਰ।
ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ, ਯੈਸ, ਅਮਰੀਕਾ ਥਾਣੀ ਜਾ ਰਿਹਾ, ਨਿਊਯਾਰਕ ਥਾਣੀ।
ਹਾਂ।
ਮੈਨੂੰ ਕਹਿੰਦੀ, ਭਾਨਾ ਜੀ, ਤੁਹਾਨੂੰ ਕਿਵੇਂ ਪਤਾ? ਉਹ ਮੈਂ ਕਿਹਾ, ਬਿਲਡਿੰਗਾਂ ਉੱਚੀਆਂ ਸੀਗੀਆਂ, ਮੇਰਾ ਹੱਥ ਵੱਜ ਗਿਆ, ਪਤਾ ਲੱਗ ਗਿਆ, ਮੈਨੂੰ ਸੌਂ ਜਾਣ ਦੇ।
ਹਾਂ।
ਬਾਰਾਂ ਤੇਰਾਂ ਘੰਟਿਆਂ ਬਾਅਦ ਫੇਰ ਲੱਗੀ ਕਰਨ, ਮਿਸਟਰ ਪਾਨਾ, ਮਿਸਟਰ ਪਾਨਾ। ਮੈਂ ਕਿਹਾ, ਹਾਂ। ਕਹਿੰਦੀ, ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ?
ਫੇਰ?
ਮੈਂ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ, ਪਾਕਿਸਤਾਨ ਥਾਣੀ ਜਾ ਰਿਹਾ।
ਅੱਛਾ, ਫੇਰ ਇੰਟੈਲੀਜੈਂਟ ਬਹੁਤ ਆ ਤੂੰ ਹਨਾ।
ਹਾਂ, ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ, ਯੈਸ, ਪਾਕਿਸਤਾਨ ਥਾਣੀ ਜਾ ਰਿਹਾ ਹੈ।
ਫੇਰ?
ਮੈਨੂੰ ਕਹਿੰਦੀ, ਤੁਹਾਨੂੰ ਕਿਵੇਂ ਪਤਾ?
ਹਾਂ।
ਉਹ ਮੈਂ ਕਿਹਾ, ਜਦੋਂ ਮੈਂ ਹੱਥ ਬਾਹਰ ਕੱਢਿਆ, ਮੇਰਾ ਸਾਲਾ ਮੇਰੀ ਕੋਈ ਘੜੀ ਲਾਹ ਕੇ ਲੈ ਗਿਆ।
ਸਹੀ ਗੱਲ ਹੈ ਪ੍ਰਾਹੁਣੇ,
ਇੱਕ ਗੱਲ ਹੋਰ ਆ ਪਾਪਾ, ਜਿੱਥੇ ਮਰਜ਼ੀ ਜਾਇਆ, ਸਾਡੇ ਪੰਜਾਬ ਵਰਗੀ ਮਿੱਟੀ, ਸਾਡੇ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਕਿਤੇ ਨਹੀਂ ਮਿਲਦੀ।
ਹਾਂ। ਹਾਂ, ਸਹੀ ਗੱਲ ਆ।
ਸਹੀ ਗੱਲ ਹੈ ਪ੍ਰਾਹੁਣਿਆ। ਲੈ ਵੀ ਪੰਜਾਬੀਓ, ਮਾਰ ਦਿਓ ਤਾੜੀਆਂ ਜ਼ੋਰ ਦੀ।
ਹੈ
ਸਕੂਲ।
ਸਹੀ ਗੱਲ ਹੈ, ਪੰਜਾਬ ਪੰਜਾਬ ਹੀ ਹੈ।
ਇਹ ਮੈਨੂੰ ਕਹਿੰਦੀ ਨਾ, ਭਾਨੇ, ਆਪਾਂ ਆਪਣੇ ਪੰਜਾਬ 'ਚ ਜਾਣ ਸਾਰੀ ਆਪਣੀ ਮਿੱਟੀ ਨੂੰ ਸਲਾਮ ਕਰਨਾ, ਸਜਦਾ ਕਰਨਾ, ਮਿੱਟੀ ਦੀ ਖੁਸ਼ਬੂ ਲੈਣੀ ਹੈ।
ਹਾਂ,
ਹਾਂ।
ਠੀਕ ਹੈ।
ਖਨੌਰੀ ਆਏ, ਗੱਡੀ ਸਾਈਡ ਤੇ ਲਾਈ, ਥੱਲੇ ਉਤਰੀ, ਉਤਰ ਕੇ ਜਦੋਂ ਮਿੱਟੀ ਚੱਕ ਕੇ ਸਮੈਲ ਲਈ, ਮੈਨੂੰ ਕਹਿੰਦੀ, ਵੇ ਭਾਨਿਆ।
ਹਾਂ,
ਮੈਂ ਕਿਹਾ, ਹੋ। ਕਹਿੰਦੀ, ਆਪਣੇ ਪੰਜਾਬ ਦੀ ਮਿੱਟੀ ਮੁਸ਼ਕ ਗਈ। ਉਹ ਮੈਂ ਕਿਹਾ, ਚੱਜ ਨਾਲ ਦੇਖ ਲੈ, ਗਾਂ ਦਾ ਫੋਸ ਸੁੰਘੀ ਜਾਨੀ ਐ। ਮਾਰਦੀਆਂ ਕਦੇ ਗੱਲ ਗਲੋਰੀਆਂ ਜੀਆਂ।
ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ,
ਉਹ ਅਨਪੜ੍ਹ ਗੱਲ ਤਾਂ ਗੱਲ ਸੁਣਾ ਦੇ ਅਨਪੜ੍ਹ ਵਾਲੀ।
ਪੜ੍ਹੀਆਂ ਲਿਖੀਆਂ ਵਾਲੀ।
ਮੋਬਾਈਲ ਦੀ ਗੱਲ, ਮੋਬਾਈਲ ਦੀ
ਹਾਂ, ਪੜ੍ਹੇ ਲਿਖੇ ਪੜ੍ਹੇ ਲਿਖੇ ਤੇ ਅਨਪੜ੍ਹ ਚ ਕੀ ਫਰਕ ਆ?
ਮੇਰੀ ਮੇਰੀ ਗੱਲ ਸੁਣ, ਜਿਹੜਾ ਮੋਬਾਈਲ ਆ ਨਾ, ਬਹੁਤ ਵਧੀਆ ਚੀਜ਼ ਹੈ ਨਾ, ਦੁਨੀਆ ਮੁੱਠੀ 'ਚ ਕਰ ਲਈ,
ਇਹਦਾ ਬਾਹਲੇ ਪੰਗੇ ਪਵਾਉਂਦਾ ਮੋਬਾਈਲ ਹੈ ਜਿਹੜਾ।
ਹਾਂ।
ਦੁਨੀਆ ਮੁੱਠੀ ਮੈਂ ਕਰ ਲਈ ਇਹਨੇ।
ਪਿਆਰ ਵੀ ਘਟਾਤਾ।
ਬਿਲਕੁਲ।
ਸਹੀ ਗੱਲ ਆ।
ਅੱਗੇ ਨਾਨਕੀ ਜਾਣਾ, ਭੂਆ ਕੋਲੇ ਜਾਣਾ, ਚਾਅ ਹੁੰਦਾ ਸੀ। ਹੁਣ ਜਦੋਂ ਜੀ ਕਰਦਾ ਬੰਦਾ ਫੋਨ ਤੇ ਗੱਲ ਕਰਕੇ ਪਰੇ ਜਾਂਦਾ।
ਹਾਂ।
ਐਵੇਂ ਪੜ੍ਹੀ ਲਿਖੀ ਕੁੜੀ ਹੈ, ਉਹ ਆਪਦੇ ਬਾਏਫਰੈਂਡ ਨਾਲ ਪਤਾ ਕਿਵੇਂ ਗੱਲ ਕਰਦੀ ਹੈ?
ਕਿਵੇਂ ਕਰਦੀ ਆ?
ਹੈਲੋ, ਮੈਨੂੰ ਤੁਹਾਡੇ ਨਾਲ ਬਹੁਤ ਗੁੱਸਾ, ਕੱਲ ਮੈਂ ਤੇ ਮੰਮਾ ਮਾਲ ਸ਼ਾਪਿੰਗ ਕਰਨ ਗਈਆਂ ਸੀ, ਤੁਸੀਂ ਸਾਡੇ ਪਿੱਛੇ ਪਿੱਛੇ ਆਉਂਦਾ ਸੀ, ਮੰਮਾ ਨੂੰ ਡਾਊਟ ਪੈ ਗਿਆ, ਜੇ ਘਰੇ ਪਤਾ ਲੱਗ ਗਿਆ ਨਾਲੇ ਤੇਰੇ ਛਿੱਤਰ।